ਜਾਅਲੀ ਕਾਗਜ਼ ਬਣਾ ਕੇ ਸੇਵਾਮੁਕਤ ਕਰਨਲ ਦੀ ਦਸ ਏਕੜ ਜ਼ਮੀਨ ਵੇਚਣ ਵਾਲਾ ਕਾਬੂ, ਲੋਕਾਂ ਨਾਲ ਕਰੋੜਾਂ ਦੀ ਮਾਰ ਚੁੱਕਿਆ ਠੱਗੀ, ਸਾਥੀਆਂ ਦੀ ਭਾਲ ਜਾਰੀ। ਡੀਐਸਪੀ ਬੱਲ ਨੇ ਦੱਸਿਆ ਕਿ ਮੁਲਜ਼ਮ ਵੱਲੋਂ ਸਾਥੀਆਂ ਨਾਲ ਮਿਲ ਕੇ ਸੇਵਾਮੁਕਤ ਕਰਨਲ ਪੰਨੂ ਤੇ ਭਰਾ ਦੇ ਜਾਅਲੀ ਕਾਗਜ਼ ਤਿਆਰ ਕਰਕੇ ਉਹਨਾਂ ਦੀ ਤੰਗੋਰੀ ਸਥਿਤ ਦਸ ਏਕੜ ਜ਼ਮੀਨ ਵੇਚ ਦਿੱਤੀ। ਇਸ ਸੰਬੰਧੀ ਰਿਟਾਇਰ ਕਰਨਲ ਨੇ ਉਹਨਾਂ ਖਿਲਾਫ ਪਰਚਾ ਦਰਜ ਕਰਵਾਇਆ।
ਬੇਸਿਕਲੀ ਇੱਕ ਅ, ਸਾਡੇ ਕੋਲ ਰਜਿੰਦਰ ਸਿੰਘ ਨਾਮੀ ਵਿਅਕਤੀ ਨੇ, ਜਿਹੜਾ ਕਿ ਸਿਆਊ ਦਾ ਰਹਿਣ ਵਾਲਾ ਹੈ, ਉਹਨੇ ਇੱਕ ਅ, ਆਪਣੇ ਅ, ਦਰਖਾਸਤ ਦਿੱਤੀ ਸੀ। ਦਰਖਾਸਤ ਦੀ ਪੜਤਾਲ ਤੇ ਉਹਦੇ ਤੇ ਸਾਡੇ ਅਸੀਂ ਇੱਕ ਐਫ ਆਈ ਆਰ ਨੰਬਰ ਇੱਕ ਸੌ ਇੱਕੀ ਡੇਟਡ ਨੌਂ ਨੌਂ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਸੋਲਾਂ ਦੀ ਦੋ, ਤਿੰਨ ਸੌ ਅਠਾਰਾਂ ਦੀ ਚਾਰ, ਤਿੰਨ ਸੌ ਛੱਤੀ ਦੀ ਦੋ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਬਟਾ ਦੋ, ਤਿੰਨ ਸੌ ਉਨਤਾਲੀ ਤੇ ਇਕਾਹਠ ਦੀ ਦੋ ਬੀ ਐਨ ਐਸ ਥਾਣਾ I T city ਦੇ ਵਿੱਚ ਦਰਜ ਰਜਿਸਟਰ ਕਰਕੇ ਤੇ ਤਫਤੀਸ਼ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਇਹ ਸਾਡੇ ਕੋਲ ਇੱਕ ਜਿਹੜੀ ਟੰਗੋਰੀ ਦੀ ਜ਼ਮੀਨ ਹੈ ਅ, ਕਰਨਲ ਐਨ ਜੇ ਐਸ ਪੰਨੂ, ਨਿਰਮਲਜੀਤ ਸਿੰਘ ਪੰਨੂ ਦੀ ਤੇ ਉਹਨਾਂ ਦੇ ਬ੍ਰਦਰ ਦੇ ਨਾਮ ਤੇ ਜ਼ਮੀਨ ਹੈ, ਜਿਹਨੂੰ ਕਿ ਇਹ ਬਾਰ-ਬਾਰ ਅ, ਮਤਲਬ ਅੱਡ ਅੱਡ ਬਿਆਨੇ ਬਣਾ ਕੇ ਲੋਕਾਂ ਨੂੰ ਆਪਣੇ ਫੇਕ ਆਈਡੀਜ਼ ਬਣਾ ਕੇ ਇਹ ਅ, ਲੋਕਾਂ ਨੂੰ ਵੇਚਦੇ ਸੀ।
ਇਹਨਾਂ ਦਾ ਆਪਦਾ ਕੋਈ ਰੋਲ ਸੀਗਾ ਪੰਨੂ ਉਹਨਾਂ ਦਾ, ਕਿਉਂਕਿ ਇਹਦੇ ਭਰਾ ਦੇ ਨਾਂ ਸੀਗਾ ਜ਼ਮੀਨ, ਤੇ ਇਹਨਾਂ ਦੇ ਖਿਲਾਫ ਵੀ ਕੋਈ ਪਹਿਲਾਂ ਐਕਸ਼ਨ ਲਿਆ ਗਿਆ ਵੀ ਇਹਨਾਂ ਨੇ ਵੇਚੀ?
ਨਹੀਂ, ਇਹ ਨਹੀਂ ਜੀ ਨਹੀਂ, ਕਰਨਲ ਐਨ ਜੇ ਐਸ ਪੰਨੂ ਤੇ ਵਿਚਾਰੇ ਉਹ ਹੈ ਜਿਨ੍ਹਾਂ ਨੂੰ ਪਤਾ ਵੀ ਨਹੀਂ ਵੀ ਕੋਈ ਬੰਦਿਆਂ ਨੇ। ਇਹਦੇ ਵਿੱਚ ਅਸੀਂ ਦੋ ਬੰਦੇ ਨੋਮੀਨੇਟ ਕੀਤੇ ਹੋਏ ਆ, ਪਰ ਅਸੀਂ ਤੁਹਾਨੂੰ ਨਾਮ ਨਹੀਂ ਦੱਸਾਂਗੇ, ਜਿਹੜੇ ਕਿ ਇਹਦੇ ਨਾਲ ਬਲਵੰਤ ਸਿੰਘ, ਜਿਹੜਾ ਕਿ ਮੇਨ ਦੋਸ਼ੀ ਹੈ, ਅ, ਪੁੱਤਰ ਛੋਟਾ ਸਿੰਘ, ਭਦੌੜ ਦਾ ਰਹਿਣ ਵਾਲਾ ਹੈ, ਡਿਸਟ੍ਰਿਕਟ ਬਰਨਾਲਾ, ਜਿਹਦੇ ਵਿੱਚ ਉਹਨੇ ਇਹ ਕੀ ਕਰਦੇ ਆ ਵੀ ਉਹਨਾਂ ਨੇ ਸਾਰੀ ਡਾਕੂਮੈਂਟੇਸ਼ਨ ਇੱਕ ਪਟਵਾਰੀ ਦੇ ਨਾਲ ਬੰਦਾ ਜਿਹੜਾ ਨਾਲ ਲੱਗਾ ਹੋਇਆ ਹੈ, ਉਹਨਾਂ ਨੇ ਇਹ ਸਾਰਾ ਕੁਛ ਬਣਾ ਕੇ ਡਾਕੂਮੈਂਟੇਸ਼ਨ ਤੇ ਇੱਕ ਇਹ ਸਾਰਾ ਫਰਾਡ ਰਚਿਆ। ਤੇ ਇਹ ਲੋਕ ਕਿਉਂਕਿ ਸਸਤੇ ਭਾਅ ਦੀ ਜ਼ਮੀਨ ਜਿਹੜੀ ਹੈ, ਮਤਲਬ ਮਹਿੰਗੇ ਭਾਅ ਵਾਲੀ ਜ਼ਮੀਨ ਜਦੋਂ ਤੁਹਾਨੂੰ ਸਸਤੇ ਵਿੱਚ ਮਿਲਦੀ ਹੈ ਤੇ ਬੰਦੇ ਬੜੀ ਛੇਤੀ ਫਸ ਜਾਂਦੇ ਆ।
ਸਰ, ਇਹ ਸਾਹਮਣੇ ਕਿਵੇਂ ਆਇਆ ਸੀ ਮਾਮਲਾ?
ਇਹ ਸਾ- ਉਹ ਬੰਦੇ ਜਿਹਦੇ ਨਾਲ ਜਦੋਂ ਠੱਗੀ ਹੋਈ, ਉਹਨਾਂ ਨੇ ਜਦੋਂ ਓਰੀਜਨਲ ਜਿਹੜਾ ਕਰਨਲ ਐਨ ਜੇ ਐਨ ਜੇ ਐਸ ਪੰਨੂ ਹੈ, ਉਹਨਾਂ ਨੂੰ ਜਦੋਂ ਉਹਨਾਂ ਨੇ ਪੁੱਛਿਆ ਤੇ ਉਹਦੇ ਉਹਦੇ ਕੀ ਕਹਿੰਦੇ, ਕਿਉਂਕਿ ਪ- ਇਹ ਜਿਹਦੇ 'ਚ ਇੱਕ ਸੌ ਇੱਕੀ 'ਚ ਤੀਹ ਲੱਖ ਰੁਪਈਆ ਉਹਨਾਂ ਕੋਲ ਲੈ ਗਏ ਸੀਗੇ। ਪਹਿਲਾਂ ਵੀ ਸਾਡੇ ਕੋਲ ਇਹਦੇ ਰਿਗਾਰਡ ਦੇ ਵਿੱਚ ਦੋ ਮੁਕੱਦਮੇ ਹੋਰ ਦਰਜ ਹੈ। ਇੱਕ ਪੱਚੀ ਬਟਾ ਪੱਚੀ ਹੈ, ਜਿਹਦੇ 'ਚ ਪਹਿਲਾਂ ਵੀ ਇਸੇ ਸਾਲ ਦੇ ਸਟਾਰਟਿੰਗ 'ਚ ਵੀ ਕਿਸੇ ਕੋਲ ਇਹਨਾਂ ਨੇ ਬਿਆਨਾ ਲਿਆ ਸੀ, ਉਸ ਉਹਦੇ 'ਚ ਵੀ ਅਸੀਂ ਇਹਦੇ 'ਚ ਐਫ ਆਈ ਆਰ ਦਰਜ ਹੋਈ ਹੋਈ ਹੈ।
ਇਹਦੇ ਵਿੱਚ ਹੋਰ ਅਰੈਸਟ ਵੀ ਹੋ ਸਕਦਾ ਕੋਈ ਹੈ?
ਹਾਂਜੀ, ਵੀ ਇਹਦੇ ਵਿੱਚ ਦੋ ਤਿੰਨ ਅ, ਅ, ਅਜੇ ਹੋਰ ਤਫਤੀਸ਼ ਦੇ ਦੌਰਾਨ ਦੋ ਤਿੰਨ ਬੰਦੇ ਹੋਰ ਵੀ ਅਰੈਸਟ ਕੀਤੇ ਕੀਤੇ ਜਾ ਸਕਦੇ ਆ।
ਕੋਈ ਜਾਅਲੀ ਡਾਕੂਮੈਂਟ ਵੀ ਇਹਨਾਂ ਨੇ ਬਣਾਏ ਸੀਗੇ?
ਹਾਂਜੀ, ਜਾਅਲੀ ਡਾਕੂਮੈਂਟਸ ਵੀ ਹੈਗੇ ਆ, ਜਿਹੜੇ ਕਿ ਅਸੀਂ ਛੇਤੀ ਹੀ ਉਹ ਸਾਰੇ ਰਿਕਵਰ ਕਰਾ ਲਾਂਗੇ ਇਹਨਾਂ ਕੋਲ, ਜਦੋਂ ਬਾਕੀ ਦੋਸ਼ੀ ਵੀ ਫੜੇ।